ਕੀ ਕਰਨਗੇ ਜੇਲ੍ਹਾਂ ਥਾਣੇ?
ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਿਹੜਾ ਪ੍ਰਸ਼ਾਸਨ ਹਾਏ ਹਾਏ, ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਝੂਠੇ ਪਰਚੇ ਰੱਦ ਕਰੋ, ਵਿੱਤ ਮੰਤਰੀ ਮੁਰਦਾਬਾਦ, ਹਰਪਾਲ ਚੀਮਾ ਮੁਰਦਾਬਾਦ, ਝੂਠੇ ਪਰਚੇ ਰੱਦ ਕਰੋ, ਕਰੋ ਸਿਆਪਾ ਹਾਏ ਹਾਏ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕਰੋ ਸਿਆਪਾ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਵਿੱਤ ਮੰਤਰੀ ਮੁਰਦਾਬਾਦ, ਵਿੱਤ ਮੰਤਰੀ ਹਾਏ ਹਾਏ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਡਰਦੇ ਨਹੀਂ ਤੇਰੀ ਕੁਰਸੀ ਤੋਂ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ, ਪੰਜਾਬ ਸਰਕਾਰ ਮੁਰਦਾਬਾਦ।
ਸਾਡੇ ਕਰਦੀ ਹਾਂ ਮੈਂ ਪੂਰੀ ਐਨਐਸਕਿਊਐਫ ਯੂਨੀਅਨ, ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ ਅਤੇ ਬਹੁਤ ਬਹੁਤ ਸਵਾਗਤ ਕਰਦਾ ਕਿ ਅੱਜ ਸਾਡੀ ਜਿਹੜੀ ਇੱਕੋ ਜਿੱਕਾ ਖਾਣਾ ਪਾਣੀ ਖਾਧਾ, ਅਸੀਂ ਇੱਕੋ ਧਰਤੀ ਤੇ ਜੰਮੇ ਪਲੇ ਆ। ਸਾਡਾ ਸਰਕਾਰਾਂ ਨੇ ਜਿਹੜਾ ਪ੍ਰਾਈਵੇਟੇਸ਼ਨ ਨੂੰ ਵਾਧਾ ਕਰ ਰਹੇ ਆ, ਇਹਨਾਂ ਨੇ ਖੇਤੀਆਂ ਨਹੀਂ ਛੱਡੀਆਂ, ਇਹਨਾਂ ਨੇ ਸਕੂਲ ਨਹੀਂ ਛੱਡੇ, ਇਹਨਾਂ ਨੇ ਛੱਡਣਾ ਪੁਲਿਸ ਮਹਿਕਮਾ ਵੀ ਹੈ ਨਹੀਂ। ਉਹਨਾਂ ਦੇ ਖਿਲਾਫ ਲੜਾਈ ਚੱਲ ਰਹੀ ਹੈ, ਪ੍ਰਾਈਵੇਟੇਸ਼ਨ ਦੇ ਖਿਲਾਫ ਲੜਾਈ ਚੱਲ ਰਹੀ ਹੈ। ਸਾਡੀ ਵੀ ਜਿਹੜੀ ਇਹ ਲੜਾਈ ਹੈ, ਆਪਣਾ ਜਿਹੜਾ ਸਿੱਖਿਆ ਮਹਿਕਮਾ ਹੈ, ਹੁਣ ਅਧਿਆਪਕ ਵਰਗ, ਸਾਰੇ ਮੁਲਾਜ਼ਮ ਵਰਗ ਦਾ ਹੋਇਆ ਹੈ। ਇਹ ਜਿਹੜਾ
ਮੇਰਾ ਨਾਮ ਰਣਜੀਤ ਸਿੰਘ ਹੈ, ਜ਼ਿਲ੍ਹਾ ਪ੍ਰਧਾਨ ਨਵਾਂ ਸ਼ਹਿਰ ਹੈ ਜੀ। ਮੈਂ ਕੱਲ ਸਾਡੀ ਇੱਥੇ ਰੈਲੀ ਸੀਗੀ ਜੀ ਦਿੜਬੇ, ਠੀਕ ਹੈ ਜੀ, ਵਿੱਤ ਮੰਤਰੀ ਦੇ ਦਫ਼ਤਰ ਮੂਹਰੇ। ਅਸੀਂ ਉੱਥੇ ਆਪਣਾ ਪ੍ਰਦਰਸ਼ਨ ਕੀਤਾ ਜੀ, ਅੱਧੇ ਘੰਟੇ ਦਾ ਸਾਡਾ ਪ੍ਰਦਰਸ਼ਨ ਸੀਗਾ ਜੀ। ਉਸ ਤੋਂ ਬਾਅਦ ਅਸੀਂ 15 10 15 ਮਿੰਟ ਲਈ ਰੋਡ ਤੇ ਵੀ ਆਪਣਾ ਸਾਡਾ ਪ੍ਰੋਗਰਾਮ ਸੀਗਾ ਤੇ ਸਾਨੂੰ ਇੱਥੋਂ ਦੇ ਪ੍ਰਸ਼ਾਸਨ, ਦਿੜਬੇ ਪ੍ਰਸ਼ਾਸਨ ਨੇ, ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਨੇ ਇੱਥੋਂ ਸਾਡੇ ਸਾਥੀ ਡਿਟੇਨ ਕਰ ਲਏ ਤੇ ਸਾਨੂੰ ਦੱਸਿਆ ਤੱਕ ਨਹੀਂ ਹੈਗਾ ਵੀ ਕਿਹੜੇ ਕਿਹੜੇ ਸਾਥੀ ਅਸੀਂ ਤੁਹਾਡੇ ਜਿਹੜੇ ਹੈਗੇ ਚੱਕ ਲਏ ਹੈਗੇ ਆ।
ਨੈਸ਼ਨਲ ਰੋਡ ਤੋਂ ਚੱਕਿਆ ਤੁਹਾਨੂੰ?
ਹਾਂਜੀ, ਸਾਨੂੰ ਰੋਡ ਤੋਂ ਹੀ ਚੱਕ ਲਿਆ ਸੀਗਾ ਜੀ ਸਾਰੇ। ਬਸ ਸਾਨੂੰ ਕੁਝ ਸਾਡੇ ਸਾਥੀ ਜਿਹੜੇ ਹੈਗੇ, ਸਾਡੇ ਨਾਲ ਭੈਣਾਂ ਸੀਗੀਆਂ, ਸਾਡੇ ਨਾਲ ਸਾਡੇ ਸਾਥੀ ਸੀਗੇ, ਉਹ ਇਹਨਾਂ ਰਾਤ ਨੂੰ 11 12 ਵਜੇ ਛੱਡੇ ਹੈਗੇ। ਕੁਝ ਸਾਥੀ ਜਿਹੜੇ ਹੈਗੇ ਇਹਨਾਂ ਨੇ ਰਾਤ ਨੂੰ ਅੰਦਰ ਡੱਕ ਲਏ। ਉਹਦੇ ਵਿੱਚ ਸਾਡੇ ਹੀ ਇੱਕ ਭੈਣ ਜਿਹੜੀ ਅਨਮੈਰਿਡ ਸੀਗੀ ਜੀ, 32 33 ਸਾਲ ਦੀ ਉਮਰ ਹੈਗੀ, ਸਾਰੀ ਰਾਤ ਇਹਨਾਂ ਨੇ ਇਹ ਚੌਕੀ ਤੇ ਬਿਠਾ ਕੇ ਰੱਖਿਆ ਉਸ ਭੈਣ ਨੂੰ ਅੰਦਰ। ਸੋ ਉਸ ਦੇ ਰੋਸ ਵਜੋਂ ਅੱਜ ਫਿਰ ਤੋਂ ਅਸੀਂ ਇਹਨਾਂ ਦੇ ਬਾਹਰ ਅੱਗੇ ਅੱਜ ਧਰਨਾ ਲਾਇਆ ਹੈਗਾ ਜੀ। ਹਾਂਜੀ।
ਕਿੰਨੇ ਸਾਥੀ ਤੁਹਾਡੇ ਜਿਹੜੇ ਡਿਟੇਨ ਕੀਤੇ ਗਏ ਨੇ?
ਸਾਡੇ ਜਿਹੜੇ ਸਾਥੀ ਹੈਗੇ ਜੀ, ਰਾਤ ਤਿੰਨ ਤਿੰਨ ਸਾਥੀ ਡਿਟੇਨ ਕੀਤੇ ਹੈਗੇ। ਬਾਕੀ ਸਾਥੀਆਂ ਨੂੰ ਇਹਨਾਂ ਨੇ ਕਿਸੇ ਨੂੰ ਰਾਤ ਨੂੰ 11 ਵਜੇ ਛੱਡਿਆ, ਕਿਸੇ ਨੂੰ ਰਾਤ 1 ਵਜੇ, ਕਿਸੇ ਨੂੰ 2 2:30 ਵਜੇ ਛੱਡਿਆ ਹੈਗਾ। ਤਿੰਨ ਸਾਥੀ ਇਹਨਾਂ ਨੂੰ ਹੁਣ ਇਹਨਾਂ ਨੇ ਕੋਰਟ 'ਚ ਜਾ ਕੇ ਇਹਨਾਂ ਨੇ ਪੇਸ਼ ਕੀਤਾ ਸਾਥੀਆਂ ਨੂੰ।
FIR ਦੀ ਕਾਪੀ ਤੁਹਾਨੂੰ ਮਿਲ ਗਈ ਹੈ ਹੁਣ?
ਹਾਂਜੀ,
ਕਿੰਨੇ ਵਿਅਕਤੀਆਂ ਦਾ ਨਾਮ ਹੈ ਉਹਦੇ ਵਿੱਚ?
ਉਹਦੇ ਵਿੱਚ 10, ਜਿਹੜੇ 10 ਸਾਡੇ ਸਾਥੀ ਹੈਗੇ, ਉਹਨਾਂ ਦਾ ਨਾਮ ਹੈਗਾ ਜੀ, ਤੇ ਤਿੰਨ ਸਾਥੀਆਂ ਨੂੰ ਇਹਨਾਂ ਨੇ ਅਰੈਸਟ ਪਾਈ ਹੈਗੀ ਹੈ ਜੀ, ਉਹਨਾਂ ਨੂੰ ਲੈ ਕੇ ਕੋਰਟ 'ਚ ਲੈ ਕੇ ਗਏ ਆ।
ਤੁਸੀਂ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਬੁਲਾਇਆ ਸੀਗਾ ਅੰਦਰ, ਕੀ ਗੱਲ ਕੀਤੀ ਹੈ ਤੁਹਾਡੇ ਨਾਲ ਔਰ ਤੁਸੀਂ ਪੁੱਛਿਆ ਕਿ ਇਹ ਵਜ੍ਹਾ ਕੀ ਹੈਗੀ ਜਿਹੜਾ ਡਿਟੇਨ ਕੀਤਾ ਗਿਆ?
ਹਾਂਜੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਵੀ ਸਾਡੀ ਗਲਤੀ ਦੱਸੋ ਕੀ ਹੈਗੀ ਹੈ। ਕਹਿੰਦੇ ਗਲਤੀ ਤੁਹਾਡੀ ਮਈ ਮਹੀਨੇ ਦੀ ਹੋਈ ਹੋਈ ਹੈ। ਅਸੀਂ ਕਿਹਾ ਕਿਹੜੀ ਗਲਤੀ ਜਿਹੜੀ ਮਈ ਮਹੀਨੇ? ਕਹਿੰਦੇ ਮਈ ਮਹੀਨੇ ਤੁਸੀਂ ਰੈਲੀ ਕੀਤੀ ਸੀਗੀ, ਉਦੋਂ ਦੀ ਤੁਹਾਡੀ ਗਲਤੀ ਹੈਗੀ ਹੈ, ਉਦੋਂ ਤੁਸੀਂ ਇੱਥੇ ਰੋਡ ਜਾਮ ਕੀਤਾ ਸੀ। ਅਸੀਂ ਕਿਹਾ ਵੀ ਉਦੋਂ ਕਿਉਂ ਨਹੀਂ ਸਾਨੂੰ ਤੁਸੀਂ ਦੱਸਿਆ? ਮਈ ਮਹੀਨੇ ਦੀ ਅਰੈਸਟ ਸਾਡੀ ਇਹ ਹੁਣ ਪਾਉਣ ਲੱਗੇ ਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈਗੀ ਹੈ ਵੀ ਜਿਹੜੇ ਸਾਡੇ ਸਾਥੀਆਂ ਦੇ ਝੂਠੇ ਪਰਚੇ ਹੋਏ ਨੇ, ਉਹ ਰੱਦ ਕੀਤੇ ਜਾਣ ਤੇ ਸਾਡੇ ਜਿਹੜੇ ਬਾਕੀ ਸਾਥੀ ਹੈਗੇ, ਉਹ ਰਿਹਾ ਕੀਤੇ ਜਾਣ।
ਮੈਂ ਜੀ ਤੁਹਾਡਾ?
ਮੇਰਾ ਨਾਮ ਸਰਬਜੀਤ ਕੌਰ ਹੈ ਜੀ।
ਜੋ ਤੁਸੀਂ ਕੱਲ ਪ੍ਰੋਟੈਸਟ ਕਰਨ ਆਏ ਸੀਗੇ, ਉਸ ਤੋਂ ਬਾਅਦ ਕੀ ਕੁਝ ਘਟਨਾ ਹੋਈ? ਰੋਡ ਦੇ ਉੱਪਰ ਬੈਠੇ ਤੁਸੀਂ, ਕਿਸ ਤਰ੍ਹਾਂ ਡਿਟੇਨ ਕੀਤੇ ਤੁਹਾਡੇ ਸਾਥੀ, ਕੁਝ ਮਹਿਲਾਵਾਂ ਦੇ ਬਲੇਮ ਵੀ ਹੈਗੇ ਸਰਕਾਰ ਦੇ ਉੱਪਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਨੂੰ ਪਹਿਲਾਂ ਤਾਂ ਇਹਨਾਂ ਨੇ ਹਰ ਵਾਅਦਾ ਕਰਦੇ ਰਹੇ ਵੀ ਅਸੀਂ ਇੰਨੇ ਟਾਈਮ ਨੂੰ ਮੀਟਿੰਗ ਦੇ ਦਾਂਗੇ, ਇੰਨੇ ਟਾਈਮ ਨੂੰ ਮੀਟਿੰਗ ਦੇ ਦਾਂਗੇ। ਐਂਡ ਤੇ ਉਧਰੋਂ ਤਾਂ ਬਾਰਿਸ਼ ਪੂਰੇ ਜ਼ੋਰਾਂ ਦੀ ਹੋਣੀ ਸ਼ੁਰੂ ਹੋ ਗਈ ਤੇ ਉਧਰੋਂ ਇਹਨਾਂ ਨੇ ਸਾਡੇ ਸਾਥੀਆਂ ਨੂੰ ਕੁੱਟਮਾਰ ਕਰ ਕਰਕੇ ਗੱਡੀਆਂ ਦੇ ਵਿੱਚ ਸਿੱਟਣਾ ਸ਼ੁਰੂ ਕਰ ਲਿਆ ਜੀ। ਇਹਨਾਂ ਨੇ ਕੋਈ ਨਹੀਂ ਦੇਖਿਆ ਵੀ ਜੈਂਟਸ ਨੇ ਲੇਡੀ ਨੂੰ ਹੱਥ ਪਾਇਆ ਜਾਂ ਕੀ ਹੋਇਆ। ਇਹਨਾਂ ਤੋਂ ਜਿੰਨਾ ਤਸ਼ੱਦਦ ਹੋਇਆ, ਇਹਨਾਂ ਨੇ ਸਾਡੇ ਕਾਡਰ ਤੇ ਓਨਾ ਤਸ਼ੱਦਦ ਕੀਤਾ। ਕੁੜਤੇ ਪਾੜੇ, ਚੁੰਨੀਆਂ ਪਾੜੀਆਂ, ਪੱਗਾਂ ਲਾਹੀਆਂ। ਇਹਨਾਂ ਨੇ ਸਾਡੇ ਨਾਲ ਜੋ ਇਹਨਾਂ ਦੇ ਮਨ ਚ ਆਇਆ, ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਮਿੰਨਤਾਂ ਕਰ ਕਰ ਇਹਨਾਂ ਤੋਂ ਕੁਛ ਕਾਡਰ ਛਡਾਇਆ। ਕਿਸੇ ਨੂੰ ਕਹਿ ਦਿਆ ਕਰਨ ਫਲਾਣੇ ਥਾਣੇ 'ਚ ਚਲੇ ਜਾਓ, ਉੱਥੋਂ ਲੈ ਲਓ, ਫਲਾਣੇ ਰੋਡ ਤੇ ਚਲੇ ਜਾਓ। ਇਹਨਾਂ ਨੇ ਸਾਨੂੰ 12 ਵਜੇ ਤੱਕ ਇੰਨਾ ਹਰਾਸ ਕਰਿਆ। ਫਾਜ਼ਿਲਕਾ ਤੱਕ ਦੀਆਂ ਲੇਡੀਜ਼ ਰਾਤ ਦਿੜਬੇ ਦੀਆਂ ਸੜਕਾਂ ਤੇ ਸੀ। ਇਹ ਮੰਜ਼ਰ ਸੀ ਰਾਤ ਦਿੜਬੇ ਦਾ। ਇਹਨਾਂ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ। ਰਾਤ ਇਹਨਾਂ ਨੇ ਇੱਕ ਸਾਡੀ ਮੈਡਮ, ਸਾਨੂੰ ਉਹਦਾ ਉਹ ਥੋਹ ਪਟਾਣਾ ਨਹੀਂ ਦਿੱਤਾ ਵੀ ਉਹਨਾਂ ਨੇ ਉਹ ਕਿੱਥੇ ਰੱਖੇ ਮੈਡਮ। ਅਸੀਂ ਇਹਨਾਂ ਦੀਆਂ ਮਿੰਨਤਾਂ ਕਰ ਲਈਆਂ ਵੀ ਸਾਨੂੰ ਦੋ ਲੇਡੀ ਕਾਡਰ ਨੂੰ ਹੋਰ ਰੱਖ ਲਓ ਉਹਨਾਂ ਨਾਲ, ਪਰ ਇਹਨਾਂ ਨੇ, ਇਹ ਪ੍ਰਸ਼ਾਸਨ ਨੇ ਸਾਡੀ ਉਹ ਮੰਗ ਵੀ ਨਹੀਂ ਮੰਨੀ।
ਕੀ ਮੰਗ ਕਰਦੇ ਹੋ ਤੁਸੀਂ? ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਕੀ ਨਜ਼ਰ ਆ ਰਿਹਾ ਤੁਹਾਨੂੰ?
ਨਜ਼ਰ ਤਾਂ ਜੀ ਦੇਖੋ, ਪੰਜਾਬ ਦੀ ਜਵਾਨੀ ਦਾ ਘਾਣ, ਪੰਜਾਬ ਦਾ ਭਵਿੱਖ ਹਨੇਰੇ ਦੇ ਵਿੱਚ। ਜਦੋਂ ਪੰਜਾਬ ਦਾ ਟੀਚਰ ਸਮਾਜ ਨੂੰ ਸਿਰਜਣ ਵਾਲਾ ਅੱਜ ਸਹੀ ਨਹੀਂ ਹੈਗਾ, ਉਹਦੀ ਇੰਨੀ ਡਿਸਰਿਸਪੈਕਟ ਹੋ ਰਹੀ ਹੈ, ਉਹਦੀ ਇੰਨੀ ਬੇਇੱਜ਼ਤੀ ਹੋ ਰਹੀ ਹੈ। ਅਧਿਆਪਕਾਵਾਂ ਅਸੀਂ ਰਾਤ ਨੂੰ 3-3 ਵਜੇ ਘਰੇ ਪਹੁੰਚੀਆਂ, ਹੁਣ ਫੇਰ ਅਸੀਂ ਇੱਥੇ ਖੜੇ ਹਾਂ। ਤਾਂ ਤੁਸੀਂ ਦੇਖੋ ਕਿ ਅਸੀਂ ਕਿਵੇਂ ਚੰਗੇ ਬੱਚੇ, ਚੰਗਾ ਫਿਊਚਰ ਅਸੀਂ ਕਿਵੇਂ ਦੇ ਸਕਦੇ ਹਾਂ। ਪੰਜਾਬ ਦਾ ਜਿਹੜਾ ਭਵਿੱਖ ਆ, ਉਹ ਪੂਰਾ ਹਨੇਰੇ 'ਚ ਹੈ। 27 ਦੀਆਂ ਚੋਣਾਂ 'ਚ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਟਾਈਮ ਆ ਗਿਆ। ਸਾਡੀ ਮੇਨ ਮੰਗ ਹੈ, ਸਾਡੇ ਸਾਥੀਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਸਾਰੇ ਪਰਚੇ ਜਿਹੜੇ ਉਹ ਰੱਦ ਕੀਤੇ ਜਾਣ। ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਸੀ, ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਸੀ ਕਰ ਰਹੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਦਿੜਬੇ ਦਾ ਆਗੂ ਹਾਂ ਜੀ ਮੈਂ।
ਅੱਜ ਦਾ ਜੋ ਅੱਜ ਪ੍ਰਦਰਸ਼ਨ ਸੀਗਾ ਜੀ, ਇਹ ਕਿਸ ਤਰ੍ਹਾਂ ਇਹਨਾਂ ਦਾ ਸਾਥ ਦੇ ਰਹੇ ਹੋ ਤੁਸੀਂ? ਕੀ ਲੱਗਦਾ ਜਿਸ ਤਰ੍ਹਾਂ ਇਹਨਾਂ ਦੇ ਕੁਝ ਸਾਥੀ ਡਿਟੇਨ ਕੀਤੇ ਗਏ ਨੇਗੇ, ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੋਈ?
ਦੇਖੋ, ਕੱਲ ਵੋਕੇਸ਼ਨਲ ਟੀਚਰ ਸਾਥੀਆਂ ਨੇ ਆਪਦਾ ਪ੍ਰੋਟੈਸਟ ਕੀਤਾ ਸੀਗਾ, ਕੋਈ ਅਰਥੀ ਫੂਕ ਮੁਜ਼ਾਹਰਾ ਸੀਗਾ, ਕੋਈ 5-7 ਮਿੰਟ, ਅੱਧੇ ਘੰਟੇ ਵਾਸਤੇ ਕੋਈ ਰੋਡ ਦੇ ਉੱਤੇ ਇਹਨਾਂ ਦਾ ਪ੍ਰੋਗਰਾਮ ਸੀਗਾ। ਉੱਥੋਂ ਦਿੜਬੇ ਦੇ SHO ਤੇ DSP Dirba ਵੱਲੋਂ ਤੇ ਉਹ ਟੀਚਰਾਂ ਨੂੰ ਗ੍ਰਿਫਤਾਰ ਕਰਕੇ ਸਾਰੇ ਟੀਚਰ ਗ੍ਰਿਫਤਾਰ ਕਰ ਲਏ, ਜਿਨ੍ਹਾਂ ਦੇ ਵਿੱਚੋਂ ਤਿੰਨ ਟੀਚਰਾਂ ਨੂੰ ਬਾਅਦ ਦੇ ਵਿੱਚ ਗ੍ਰਿਫਤਾਰ ਕਰਕੇ ਇਸ ਚੌਂਕੀ ਦੇ ਵਿੱਚ ਰੱਖਿਆ, ਜਿਨ੍ਹਾਂ ਦੇ ਵਿੱਚ ਇੱਕ ਲੇਡੀ ਟੀਚਰ ਸੀ ਜਿਹੜੀ ਅਨਮੈਰਿਡ ਕੁੜੀ ਹੈ, ਉਸ ਲੜਕੀ ਨੂੰ ਵੀ ਤੇ ਦੋ ਉਹਨਾਂ ਦਾ ਜੈਂਟਸ ਟੀਚਰਾਂ ਨੂੰ ਸਾਰੀ ਰਾਤ ਇਸ ਚੌਂਕੀ ਦੇ ਵਿੱਚ ਬੰਦ ਰੱਖਿਆ। ਇਹਨਾਂ ਟੀਚਰਾਂ ਦਾ ਜਦੋਂ ਸਾਨੂੰ ਫੋਨ ਆਇਆਗਾ ਵੀ ਅਸੀਂ ਅੱਜ ਚੌਂਕੀ ਕੌਰੀਆਂ ਦੇ ਮੂਹਰੇ ਮਤਲਬ ਪ੍ਰੋਟੈਸਟ ਕਰਨਾ ਹੈਗਾ ਆਪਣੇ ਟੀਚਰਾਂ ਨੂੰ ਰਿਹਾ ਕਰਾਉਣ ਵਾਸਤੇ, ਤਾਂ ਅਸੀਂ ਫੌਰੀ ਤੌਰ ਤੇ BKU Ugrahan block Dirba ਵੱਲੋਂ ਇਹਨਾਂ ਸਾਥੀਆਂ ਦੀ ਮਦਦ ਤੇ ਪਹੁੰਚਾਂਗੇ ਤੇ ਪ੍ਰਸ਼ਾਸਨ ਨੂੰ ਕਿਹਾਗਾ ਵੀ ਜਿਸ ਤਰੀਕੇ ਨਾਲ ਤੁਸੀਂ ਧੱਕੇਸ਼ਾਹੀ ਇਹ ਸਰਕਾਰ ਕਰ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਦਮਗਜੇ ਮਾਰਦਾ ਵੀ ਅਸੀਂ ਸਾਰੇ ਜਿਹੜੇ ਕੱਚੇ ਮੁਲਾਜ਼ਮ ਸੀ ਪੱਕੇ ਕਰ ਦਿੱਤੇ ਨੇ, ਇੱਕ ਪਾਸੇ ਇਹਨਾਂ ਨੇ ਬੋਰਡ ਲਿਖ ਲਿਖ ਕੇ ਸੜਕਾਂ ਭਰਤੀਆਂ ਸਾਰੀਆਂ, ਦੂਜੇ ਪਾਸੇ ਅੱਜ ਆਹ ਕੱਚੇ ਟੀਚਰ ਆਪਦੀ ਉਹ ਪੱਕੇ ਹੋਣ ਵਾਸਤੇ ਮੰਗਾਂ ਵਾਸਤੇ ਪ੍ਰੋਟੈਸਟ ਕਰ ਰਹੇ ਨੇ ਤੇ ਇੱਥੇ ਦੀ ਸਰਕਾਰ ਇਹਨਾਂ ਨੂੰ ਪ੍ਰੋਟੈਸਟ ਵੀ ਨਹੀਂ ਕਰਨ ਦੇ ਰਹੀ। ਬੜੀ ਸ਼ਰਮ ਦੀ ਗੱਲ ਹੈਗੀ। ਪਿਛਲੇ ਦਿਨੀ ਜਿਹੜਾ ਇੱਥੇ ਦੇ ਇਹਨਾਂ ਦਾ ਸਸੋਦੀਆ ਸਾਹਿਬ ਹੈਗਾ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਕਿਵੇਂ ਐਲਾਨ ਕੀਤਾਗਾ, ਸ਼ਾਮ ਦਾਮ ਦੰਡ ਭੇਦ, ਕੁੱਟ ਮਾਰ, ਲੜਾਈ ਝਗੜਾ ਕਰਕੇ ਕਹਿੰਦਾ 2027 ਦੀ ਚੋਣ ਜਿੱਤਣੀ ਹੈਗੀ। ਇਸ ਕਰਕੇ ਸਮੂਹ ਕਿਰਤੀ ਲੋਕਾਂ ਨੂੰ ਕਹਿਣਾ ਚਾਹੁੰਦੇ ਆਂਗੇ ਵੀ ਭਰਾਵੋ ਇਕੱਠੇ ਹੋ ਕੇ ਗਲਵੱਕੜੀਆਂ ਪਾਓ, ਚਾਹੇ ਟੀਚਰਾਂ ਦੇ ਉੱਤੇ ਹੱਲਾ ਹੈ, ਚਾਹੇ ਮਜ਼ਦੂਰਾਂ ਤੇ ਹੱਲਾ ਹੈ, ਚਾਹੇ ਕਿਸਾਨਾਂ ਤੇ ਹੱਲਾ ਹੈ, ਚਾਹੇ ਕਿਸੇ ਹੋਰ ਤਬਕੇ ਦੇ ਉੱਤੇ ਹੱਲਾ ਹੈ, ਚਾਹੇ ਅੱਜ ਸਾਡੇ ਪੱਤਰਕਾਰ ਸਾਥੀਆਂ ਨੂੰ ਉਹਨਾਂ ਦੇ ਉੱਤੇ ਪਰਚੇ ਪਾ ਕੇ ਜੇਲ੍ਹਾਂ 'ਚ ਬੰਦ ਕਰ ਦੇਣਗੇ। ਇਹ ਸਾਰੇ ਲੋਕਾਂ ਨੂੰ ਕੁੱਟ ਕੇ ਇਕੱਲੇ ਇਕੱਲੇ ਨੂੰ ਦਬਾਉਣਾ ਚਾਹੁੰਦੀ ਹੈ ਸਰਕਾਰ। ਇਸ ਕਰਕੇ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਇਕਜੁੱਟ ਹੋ ਕੇ ਲੜਨ ਦੀ ਲੋੜ ਹੈ। ਅੱਜ ਉਸੇ ਕੜੀ ਦੇ ਵਿੱਚੋਂ ਅਸੀਂ ਇਹਨਾਂ ਸਾਥੀਆਂ ਦੀ ਹਮਾਇਤ ਦੇ ਉੱਤੇ ਆਵਾਂਗੇ ਤੇ ਅਸੀਂ ਜਿੰਨਾ ਚਿਰ ਇਹ ਸਾਥੀ ਇਹ ਸਟੇਜ ਚਲਾਉਣਗੇ ਅਸੀਂ ਓਨਾ ਚਿਰ ਵੱਧ ਚੜ੍ਹ ਕੇ ਨਾਲ ਸਹਿਯੋਗ ਕਰਾਂਗੇ।
ਤੁਹਾਡਾ ਧਰਨਾ ਜਾਰੀ ਸੀਗਾ, ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਕੁਝ ਲੋਕਾਂ ਨੂੰ, ਇਹਨਾਂ ਦੇ ਸਾਥੀਆਂ ਨੂੰ ਜਿਹੜਾ ਪੁਲਿਸ ਲੈ ਕੇ ਗਈ ਹੈ, ਕਿੱਥੇ ਲੈ ਕੇ ਗਈ ਹੈ, ਗੱਲਬਾਤ ਕੀਤੀ ਗਈ ਹੈ ਕੋਈ?
ਦੇਖੋ, ਇਹ ਸਾਥੀ ਜਾ ਕੇ ਆਏ ਨੇ, ਦੱਸਣ ਮੁਤਾਬਕ ਇਹ FIR ਦੀ ਕਾਪੀ ਨਹੀਂ ਦੇ ਰਿਹਾ ਸੀ ਚੌਂਕੀ ਇੰਚਾਰਜ। ਜਦੋਂ ਤੋਂ FIR ਦੀ ਕਾਪੀ ਮੰਗੀ ਹੈਗੀ, ਉਹ ਕਹਿੰਦਾ ਜੀ ਅਰੈਸਟਾਂ ਪਾ ਲਈਆਂ ਬੰਦਿਆਂ ਦੀਆਂ, ਪਿਛਲੇ ਪਰਚੇ ਦੇ ਵਿੱਚ ਅਰੈਸਟਾਂ ਪਾ ਕੇ। ਅਸੀਂ ਆਖਿਆ ਜੀ FIR number ਦੇ ਦਿਓ, ਕਹਿੰਦਾ FIR ਤਾਂ ਦੜਬੇ ਤੋਂ ਲੈ ਕੇ ਆਓ। ਜਦੋਂ ਬਾਹਰ ਮੂਹਰੇ ਬਹਿ ਗਏ, ਫਿਰ FIR ਦੀ ਕਾਪੀ ਦੇ ਕੇ ਉਹ ਮਤਲਬ ਇਹ ਸਾਥੀਆਂ ਦੇ ਅਰੈਸਟਾਂ ਪਾ ਲਈਆਂ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਨੂੰ ਲੈ ਕੇ ਗਏ ਨੇ। ਉਹਨਾਂ ਨੇ ਦੱਸਿਆ ਵੀ ਸੁਨਾਮ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਇਸ ਲਈ ਅਸੀਂ ਇਹ ਸੱਜਣਾ ਦੀ ਜੋ ਵੀ ਇਹਨਾਂ ਦੀ ਮਤਲਬ ਫੈਸਲਾ ਹੋਊਗਾ, ਅਸੀਂ ਉਸ ਇਹਨਾਂ ਟੀਚਰ ਯੂਨੀਅਨ ਦੇ ਫੈਸਲੇ ਉੱਤੇ ਫੁੱਲ ਚੜਾਵਾਂਗੇ। ਸਾਡੀ ਜਥੇਬੰਦੀ ਪੂਰੀ ਸਪੋਰਟ ਹੋਊਗੀ।
ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਹੈਗਾ ਕੌਰੀਆਂ ਚੌਂਕੀ ਦਾ ਘਿਰਾਓ ਕੀਤਾ ਗਿਆ ਹੈਗਾ ਕੁਝ ਆਊਟਸੋਰਸ ਅਧਿਆਪਕਾਂ ਦੇ ਵੱਲੋਂ, ਉਹਨਾਂ ਦੇ ਸਾਥੀ ਡਿਟੇਨ ਕੀਤੇ ਗਏ ਸੀਗੇ, ਤੁਸੀਂ ਵੀ ਹਮਾਇਤ ਕਰਨ ਪਹੁੰਚੋ, ਕਿਵੇਂ ਦੇਖਦੇ ਹੋ?
ਦੇਖੋ, ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਜਿਹੜੀ ਕਹਿੰਦੀ ਸਾਡੀ ਸਰਕਾਰ ਸੱਥਾਂ 'ਚ ਚੱਲੂਗੀ ਤੇ ਤੁਸੀਂ ਸਵਾਲ ਜਵਾਬ ਕਰੋ। ਕੱਲ ਜਦੋਂ ਸੂਬੇ ਦੇ ਵਿੱਤ ਮੰਤਰੀ ਨੂੰ ਆਪਣੇ ਹੱਕ ਮੰਗਣ ਐਨਐਫਐਸਕਿਊ ਦੇ ਟੀਚਰ ਆਪਣੇ ਹੱਕਾਂ ਲਈ ਇੱਥੇ ਆਏ ਤਾਂ ਉਹਨਾਂ ਦੀ ਸ਼ਹਿ ਤੇ ਉਹਨਾਂ ਨੂੰ ਡਿਟੇਨ ਕਰਕੇ ਰਾਤ ਅੱਧੀ ਰਾਤ ਨੂੰ, ਜਿਹ 'ਚ ਫੀਮੇਲ ਟੀਚਰ ਵੀ ਤੇ, ਇੱਥੇ ਥਾਣੇ 'ਚ ਬੰਦ ਕੀਤਾ ਗਿਆ। ਇੱਕ ਪਾਸੇ ਤੁਸੀਂ ਨਾਅਰੇ ਲਾਉਂਦੇ ਹੋ ਕਿ ਸਾਡੇ ਜਿੱਥੋਂ ਮਰਜ਼ੀ ਸਵਾਲ ਕਰੋ ਤੇ ਦੂਜੇ ਪਾਸੇ ਆਪਣੇ ਹੱਕ ਮੰਗਣ ਵਾਲੇ ਲੋਕਾਂ ਨੂੰ ਤੁਸੀਂ, ਜਿਨ੍ਹਾਂ ਤੋਂ ਸਾਡੇ ਸਮਾਜ ਦੀ ਸਿਰਜਣਾ ਹੁੰਦੀ ਹੈ, ਅਧਿਆਪਕਾਂ ਨੂੰ, ਜਿਹਦੇ ਵਿੱਚ ਫੀਮੇਲ ਟੀਚਰ ਹੋਣ, ਉਹਨਾਂ ਨੂੰ ਤੁਸੀਂ ਚੌਂਕੀ ਦੇ ਵਿੱਚ ਬੰਦ ਕਰਦੇ ਹੋ। ਮੈਨੂੰ ਪਤਾ ਲੱਗਿਆ ਮੀਡੀਆ ਰਿਪੋਰਟਾਂ ਰਾਹੀਂ ਕਿ ਉਹਨਾਂ ਵਿੱਚ ਇੱਕ ਅਨਮੈਰਿਡ ਲੜਕੀ ਵੀ ਹੈ ਸੰਗਰੂਰ ਦੇ ਬਾਲੀਆਂ ਪਿੰਡ ਦੀ। ਉਹਦਾ ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਇਹਨਾਂ ਨੇ ਕਿੱਥੇ ਰੱਖੀ ਹੈ, ਕਿੱਥੇ ਨਾ।
ਜਦੋਂ ਪਾਰਟੀ ਇਹ ਨਾਅਰੇ ਲਾ ਕੇ ਸਰਕਾਰ 'ਚ ਸੱਤਾ 'ਚ ਆਈ ਹੋਵੇ, ਧਰਨੇ ਤੇ ਬੈਠ ਬੈਠ ਕੇ ਕਿ ਸਾਡੀ ਪਾਰਟੀ ਧਰਨੇ ਨਿਕਲੀ ਹੈ ਤੇ ਅਸੀਂ ਧਰਨੇ ਦਾ ਵਿਰੋਧ ਨਹੀਂ ਕਰਾਂਗੇ, ਤੁਸੀਂ ਆਪਦੇ ਹੱਕਾਂ ਲਈ ਧਰਨੇ ਲਗਾਓ। ਜਦੋਂ ਧਰਨੇ ਲਗਾਉਣ ਦੀ ਵਾਰੀ ਆਈ ਤੇ ਤੁਸੀਂ ਧਰਨੇ ਦਬਾਉਣ ਵਾਸਤੇ, ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਤੁਸੀਂ ਜੇਲ੍ਹਾਂ 'ਚ ਬੰਦ ਕਰ ਰਹੇ ਹੋ।
ਗੁਲਜ਼ਾਰ ਬਾਈ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੁਲਿਸ ਚੌਂਕੀ ਕੌਰੀਆਂ ਦੇ ਅੱਗੇ ਤੁਸੀਂ ਪਹੁੰਚੇ ਹੋਗੇ, ਜਿਹੜੇ ਆਊਟਸੋਰਸ ਅਧਿਆਪਕ ਸੀ ਇਹ, ਇਹਨਾਂ ਦੇ ਉੱਪਰ ਕਿਹਾ ਗਿਆ ਕਿ ਕੁਝ ਸਾਥੀਆਂ ਤੇ ਜਿਹੜਾ ਪਰਚੇ ਵਗੈਰਾ ਦਿੱਤੇ ਗਏ ਨੇ, ਡਿਟੇਨ ਵੀ ਕੀਤਾ ਗਿਆ ਹੈਗਾ, ਕਿਵੇਂ ਦੇਖ ਰਹੇ ਹੋ?
ਇਹ ਦੇਖੋ, ਬੜੀ ਮੰਦਭਾਗੀ ਘਟਨਾ ਮੈਂ ਕਹਿ ਸਕਦਾ। ਇਹ ਜਿਹੜੀ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ, ਇਹ ਆਮ ਆਦਮੀ ਨਹੀਂ ਰਹੀ, ਇਹ ਖਾਸ ਆਦਮੀ ਬਣ ਗਈ। ਇਹ ਉਹੀ ਸਰਕਾਰ ਹੈ ਜਿਹੜੀ ਕਿ ਉਸ ਟਾਈਮ ਇਹ ਕਹਿੰਦੀ ਸੀ ਵੀ ਤੁਸੀਂ ਲੀਡਰਾਂ ਨੂੰ ਜਾ ਕੇ ਸਵਾਲ ਪੁੱਛੋ। ਅੱਜ ਸਾਡੇ ਵੀਰ ਤੇ ਸਾਡੀਆਂ ਭੈਣਾਂ ਜਿਹੜੇ ਆਊਟਸੋਰਸ ਸਰਵਿਸ ਤੇ ਅਧਿਆਪਕ ਨੇ, ਉਹਨਾਂ ਨੇ ਇਹਨਾਂ ਨੂੰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਮਿਲਣ ਲਈ ਕਈ ਵਾਰ ਟਾਈਮ ਦੇ ਚੁੱਕੇ ਨੇ ਉਹ, ਪਰ ਉਹਨਾਂ ਨੂੰ ਵਾਰ-ਵਾਰ ਟਾਈਮ ਮਿਲਣ ਦੇ ਨਾਲ ਵੀ ਫਿਰ ਵੀ ਨਹੀਂ ਮਿਲਿਆ ਗਿਆ। ਅੰਤ ਦੇ ਵਿੱਚ ਉਹ ਜਦੋਂ ਇਹਨਾਂ ਨੂੰ ਨਹੀਂ ਮਿਲੇ ਤਾਂ ਇਹਨਾਂ ਨੇ ਕੱਲ੍ਹ ਦਿੜਬੇ ਮੰਡੀ ਦੇ ਵਿੱਚ ਪਹਿਲਾਂ ਆ ਕੇ ਉਹਨਾਂ ਦੀ ਵੇਟ ਕੀਤੀ, ਫਿਰ ਇਹਨਾਂ ਨੇ ਪੁਲ ਦੇ ਥੱਲੇ ਸ਼ਾਂਤੀਪੂਰਵਕ ਬੈਠੇ, ਪਰ ਜਦੋਂ ਫਿਰ ਵੀ ਇਹਨਾਂ ਦੀ ਨਹੀਂ ਸੁਣੀ ਗਈ, ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸੜਕ ਤੇ ਬੈਠੇ। ਪਰ ਇਹਨਾਂ ਨੇ ਗੁੰਡੇ ਅਨਸਰਾਂ ਨੇ ਕਹਿ ਸਕਦਾ ਮੈਂ, ਇਹ ਜਿਹੜਾ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਅੱਜ ਉਹਨਾਂ ਅਧਿਆਪਕਾਂ ਤੇ ਉਹਨਾਂ ਭੈਣਾਂ ਤੇ ਲਾਠੀ ਚਾਰਜ ਕੀਤਾ ਗਿਆ, ਉਹਨਾਂ ਦੇ ਕੱਪੜੇ ਤੱਕ ਪਾੜੇ ਗਏ ਤੇ ਉਹਨਾਂ ਦੇ ਕਈ ਅਧਿਆਪਕਾਂ ਨੂੰ ਅਰੈਸਟ ਵੀ ਕੀਤਾ ਗਿਆ। ਉਹਨਾਂ ਦਾ ਇਹ ਨਹੀਂ ਪਤਾ ਵੀ ਹੈ ਕਿੱਥੇ ਆ। ਉਹ ਸਾਰੀ ਰਾਤ ਖੱਜਲ ਖੁਆਰ ਹੁੰਦੇ ਰਹੇ ਤੇ ਉਹ ਸਵੇਰ ਹੋਈ ਹੈ ਤੇ ਅੱਜ ਪਤਾ ਲੱਗਿਆ ਕਿ ਇਹਨਾਂ ਦੇ ਮੈਨੂੰ ਲੱਗਦਾ ਤਿੰਨ ਜਣਿਆਂ ਦੇ ਪਰਚਾ ਕੀਤਾ। ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਤੁਸੀਂ ਆਪਣੇ ਹੱਕ ਮੰਗੋ। ਇਹ ਹੱਕ ਮੰਗਣ ਦੇ ਬਾਵਜੂਦ ਅੱਜ ਇਹਨਾਂ ਵੀਰਾਂ ਨੂੰ, ਇਹ ਬੇਰੁਜ਼ਗਾਰ ਵੀਰਾਂ ਨੂੰ, ਇਹਨਾਂ ਨੂੰ ਅੱਜ ਡਾਂਗਾਂ ਖਾਣੀਆਂ ਪਈਆਂ ਤੇ ਜੇਲ੍ਹਾਂ ਦੇਖਣੀਆਂ ਪਈਆਂ।
ਪਰ ਲੇਕਿਨ ਸਰਕਾਰ ਤਾਂ ਅਜੇ ਵੀ ਕਹਿ ਰਹੀ ਹੈ ਕਿ ਅਸੀਂ ਨੌਕਰੀਆਂ ਜਿਹੜੀਆਂ ਲਗਾਤਾਰ ਦੇ ਰਹੇ ਹੈਗੇਗੇ, ਹਰ ਪਾਸੇ ਜਿੱਧਰ ਮਰਜ਼ੀ ਚੱਲ ਜਾਓ ਤਾਂ ਫਲੈਕਸ ਹੋਰਡਿੰਗ ਬੋਰਡ ਲੱਗੇ ਤੁਹਾਨੂੰ ਨਜ਼ਰ ਆਉਣਗੇ।
ਹਾਂ, ਇਹ ਕਹਿ ਸਕਦੇ ਹਾਂ ਨੌਕਰੀਆਂ ਨਹੀਂ ਦਿੱਤੀਆਂ ਇਹਨਾਂ ਨੇ, ਨੌਕਰੀਆਂ ਨਹੀਂ ਦਿੱਤੀਆਂ, ਪਰ ਵਾਅਦਾ ਜ਼ਰੂਰ ਕਰਤਾ। ਵੱਡੇ ਵੱਡੇ ਵਾਅਦਾ ਵੀ ਤਾਂ ਕਰਦੇ ਆ ਕਿਉਂਕਿ ਇਹਨਾਂ ਨੂੰ ਬਹਾਨਾ ਚਾਹੀਦਾ ਕੋਈ ਨਾ ਕੋਈ ਹੋਲਡਿੰਗ ਲਾਉਣ ਲਈ। ਇਹਨਾਂ ਨੇ ਜੁਆਇਨਿੰਗ ਲੈਟਰ ਦੇ ਕੇ, ਇਹ ਉਹੀ ਜਿਹੀ ਸਰਕਾਰ ਹੈ ਜਿਨ੍ਹਾਂ ਨੇ ਜੁਆਇਨਿੰਗ ਲੈਟਰ ਦੇ ਕੇ ਜੁਆਇਨ ਨਹੀਂ ਕੀਤਾ। ਇਹ ਪਹਿਲੀ ਵਾਰ ਹੋਇਆ 70 ਸਾਲਾਂ ਦੇ ਵਿੱਚ, ਅੱਜ ਤੱਕ ਨਹੀਂ ਕਦੇ ਹੋਇਆ। ਇਹ ਬਿਲਕੁਲ ਫੇਲ ਹੋ ਚੁੱਕੀ ਸਰਕਾਰ ਹੈ, ਇਹਨਾਂ ਕੋਲੇ ਕੋਈ ਕੰਮ ਨਹੀਂ। ਸਿਰਫ ਜੇਕਰ ਇਹਨਾਂ ਨੂੰ ਕੋਈ ਸਵਾਲ ਪੁੱਛਦਾ ਤਾਂ ਇਹ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਪ੍ਰਸ਼ਾਸਨ ਦੀ ਮਦਦ ਦੇ ਨਾਲ ਡਾਂਗਾ ਫੇਰ ਕੇ ਉਹਨਾਂ ਨੂੰ ਉੱਥੋਂ ਭਜਾਇਆ।
ਹਰਪਾਲ ਜੀ, ਕਿਵੇਂ ਦੇਖ ਰਹੇ ਹੋ? ਹਰਪਾਲ ਜੀ, ਅੱਜ ਜਿਹੜਾ ਹੈਗਾ ਕੁਝ ਸਾਥੀ ਇਹਨਾਂ ਨੇ ਡਿਟੇਨ ਕੀਤੇ ਗਏ, ਤੁਸੀਂ ਪਹੁੰਚੇ ਹਮਾਇਤ ਦੇ ਉੱਪਰ, ਹਾਲਾਤ ਕਿੱਦਾਂ ਦੇ ਨਜ਼ਰ ਆਉਂਦੇ?
ਗੱਲ ਇਹ ਹੈ ਜੀ, ਜਿਹੜਾ ਦਿੜਬਾ ਦੇ ਵਿੱਚ ਸਾਡੇ ਵਿੱਤ ਮੰਤਰੀ ਜੀ ਤੋਂ ਅਧਿਆਪਕਾਂ ਨੇ, ਕੱਚੇ ਅਧਿਆਪਕਾਂ ਨੇ ਟਾਈਮ ਰੱਖਿਆ ਸੀ ਆਪਦਾ, ਉਹ ਵਾਰ-ਵਾਰ ਟਾਈਮ ਦੇ ਕੇ ਵੀ ਇਹਨਾਂ ਨੂੰ ਮਿਲੇ ਨਹੀਂ।
ਉਲਟ ਇਹਨਾਂ ਦੇ ਉੱਪਰ ਬਹੁਤ ਵੱਡਾ ਤਸ਼ੱਦਦ ਕੀਤਾ ਕੱਲ ਮੀਂਹ ਪੈਂਦੇ ਵਿੱਚ, ਖਿੱਚ ਧੂਹ ਕੀਤੀ ਹੈ ਅਧਿਆਪਕਾਂ ਦੀ। ਕਿਸੇ ਟਾਈਮ ਇਹ ਸਰਕਾਰ ਧਰਨਿਆਂ ਦੇ ਵਿੱਚੋਂ ਹੀ ਨਿਕਲੀ ਸੀਗੀ, ਕਹਿੰਦੇ ਸੀਗੇ ਵੀ ਲੋਕਾਂ ਦਾ ਅਧਿਕਾਰ ਹੈ ਧਰਨੇ ਲਾਉਣਾ ਤੇ ਆਪਣੇ ਸਵਾਲ ਪੁੱਛਣਾ। ਅੱਜ ਇਹ ਸਵਾਲਾਂ ਤੋਂ ਵੀ ਭੱਜ ਰਹੇ ਨੇ ਤੇ ਧਰਨਿਆਂ ਤੋਂ ਵੀ ਡਰ ਰਹੇ ਨੇ। ਇਸ ਕਰਕੇ ਇਹਨਾਂ ਦਾ ਸਾਰਾ ਕੁਝ ਸਰਕਾਰ ਦਾ ਝੂਠ ਨਿਕਲਿਆ। ਹੁਣ ਆਪਾਂ ਨੇ ਦੇਖਿਆ ਵੀ 10 ਬੰਦਿਆਂ ਤੇ, 10 ਟੀਚਰਾਂ ਤੇ ਪਰਚਾ ਦਿੱਤਾ, ਜਿਹੜਾ ਕਿ ਕੋਈ ਪਰਚਾ ਦੇਣ ਦਾ ਹੱਕ ਨਹੀਂ ਸੀਗਾ, ਕਿਉਂਕਿ ਹਰੇਕ ਨੂੰ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਆਪਦੇ ਅਧਿਕਾਰਾਂ ਦੀ ਗੱਲ ਹਰੇਕ ਬੰਦਾ ਕਰ ਸਕਦਾ ਹੈ। ਅੱਜ ਉਹੀ ਮਾਸਟਰ ਮਹਿੰਦਰ ਦਾ ਬੇਟਾ ਪਤਾ ਨਹੀਂ ਕਿਸ ਕਿਸ ਤਰ੍ਹਾਂ ਦੀ ਸਿੱਖਿਆ ਦੇ ਕੇ ਗਏ ਨੇ ਮਾਸਟਰ ਜੀ ਇਹ ਸਭ ਦੇ ਪੁੱਤਰ ਨੂੰ, ਵੀ ਉਹੀ ਟੀਚਰਾਂ ਨੂੰ ਸਭ ਤੋਂ ਵੱਧ ਤੰਗ ਕਰ ਰਿਹਾ ਹੈ ਉਹ।
ਹਾਂਜੀ ਮੈਮ, ਇੱਕ ਆਊਟਸੋਰਸ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਹੈਗਾ ਜੀ ਅੱਜ ਕੌਰੀਆਂ ਚੌਂਕੀ ਦਾ ਘਿਰਾਓ ਕੀਤਾ ਗਿਆ ਹੈਗਾ, ਕੀ FIR ਹੋਈ ਹੈ ਜੀ, ਕੀ ਮੈਟਰ ਹੈਗਾ ਜੀ ਇਹ?
ਇਹਦੇ 'ਚ ਇਸ ਤਰ੍ਹਾਂ ਹੈ ਵੀ ਕੱਲ੍ਹ ਮਿਤੀ 24/8/25 ਨੂੰ ਥਾਣਾ ਦਿੜਬਾ 'ਚ ਪੈਂਦਾ ਜਿਹੜਾ ਆਪਣਾ ਦਿੜਬਾ ਏਰੀਆ 'ਚ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ ਦੇ ਦਫ਼ਤਰ ਅੱਗੇ ਅਨਾਜ ਮੰਡੀ 'ਚ ਜਿਹੜੇ ਵੋਕੇਸ਼ਨਲ ਟੀਚਰ ਫਰੰਟ ਹੈ NSQF ਵਾਲੇ, ਇਹਨਾਂ ਦਾ ਇੱਕ ਧਰਨਾ ਸੀਗਾ। ਅਤੇ ਉਸ ਧਰਨੇ ਤੋਂ ਬਾਅਦ ਜਿਹਦੇ 'ਚ ਅਸੀਂ ਕਾਫੀ ਕੋਸ਼ਿਸ਼ ਕੀਤੀ, ਇਹਨਾਂ ਨਾਲ ਨੈਗੋਸੀਏਸ਼ਨਸ ਚੱਲੀਆਂ, ਗੱਲਬਾਤ ਚੱਲੀ, ਪਰ ਜਦੋਂ ਕਿਸੇ ਪਾਸੇ ਸਹਿਮਤੀ ਨਾ ਬਣ ਸਕੀ ਤਾਂ ਪੁਲਿਸ ਨੂੰ ਜਿਹੜਾ ਹੈ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ 'ਚ ਇਹਨਾਂ ਸਭ ਨੂੰ ਰਾਊਂਡ ਅਪ ਕਰਨਾ ਪਿਆ। ਅਤੇ ਰਾਊਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਵਿੱਚੋਂ ਕੁਛ ਬੰਦਿਆਂ ਦੀ ਅਰੈਸਟ ਜਿਹੜੀ ਹੈ, ਇੱਕ ਪਹਿਲਾਂ ਮੁਕੱਦਮਾ ਹੋਇਆ ਸੀ ਜੋ ਕਿ ਹੈਗਾ FIR number 43, ਇਹ 16/3/25 ਦੀ ਇੱਕ FIR ਪਹਿਲਾਂ ਰਜਿਸਟਰ ਹੋਈ ਪਈ ਸੀ, ਜਿਹਦੇ ਵਿੱਚ ਸਾਨੂੰ ਇਹਨਾਂ 'ਚੋਂ ਕੁਛ ਬੰਦਿਆਂ ਦੀ ਜਿਹੜੀ ਅਰੈਸਟ ਸੀਗੀ ਜਾਂ ਇਹਨਾਂ 'ਚੋਂ ਕੁਛ ਜਿਹੜੇ ਅਕਿਊਜ਼ ਸੀ ਉਹ ਲੋੜੀਂਦਾ ਸੀਗੇ। ਅਤੇ ਉਹਦੇ ਵਿੱਚੋਂ ਅਸੀਂ ਦੋ ਮੇਲ ਜਿਹੜੇ ਅਕਿਊਜ਼ ਨੇ, ਦੋ ਮੇਲ ਟੀਚਰਸ ਜਿਹੜੇ ਨੇ ਅਤੇ ਇੱਕ ਫੀਮੇਲ ਟੀਚਰ ਦੀ ਜਿਹੜੀ ਹੈ ਉਹ ਅਰੈਸਟ ਪਾਈ ਹੈ, ਜਿਹਦੇ ਅਗੇਂਸਟ ਇਹ ਧਰਨਾ ਜਿਹੜਾ ਹੈ ਅੱਜ ਚੌਂਕੀ ਕੌਰੀਆਂ ਦੇ ਬਾਹਰ ਇਹਨਾਂ ਵੱਲੋਂ ਲਾਇਆ ਗਿਆ ਸੀ, ਪਰ ਫਿਲਹਾਲ ਜਿਹੜਾ ਹੈ ਉਹ ਧਰਨਾ ਚੁਕਵਾ ਦਿੱਤਾ ਗਿਆ।
ਮੈਡਮ, ਉਹਨਾਂ ਦੀ ਮੰਗ ਹੈਗੀ ਹੈ ਜੀ ਕਿ ਸਾਡੇ ਵਿਅਕਤੀ ਨੂੰ ਜਿਹੜੇ ਰਾਉਂਡ ਅਪ ਕੀਤੇ ਉਹਨਾਂ ਨੂੰ ਛੱਡਿਆ ਜਾਵੇ, ਪਰਚਾ ਕੈਂਸਲ ਕੀਤਾ ਜਾਵੇ ਜੀ। ਕਿੱਦਾਂ ਦੇਖਦੇ ਹੋ ਇਸ ਨੂੰ? ਜਥੇਬੰਦੀ, ਕੁਝ ਕਿਸਾਨ ਜਥੇਬੰਦੀ ਵੱਲੋਂ ਸਾਥ ਦੇ ਰਹੀ ਹੈ ਜੀ।
ਹਾਂਜੀ, ਦੇਖੋ, ਮੰਗ ਉਹਨਾਂ ਦੀ ਇਹ ਹੈ, ਪਰ ਅਸੀਂ ਆਪਣੀ ਜਗ੍ਹਾ ਬਿਲਕੁਲ ਲੌਫੁਲੀ ਚੱਲ ਰਹੇ ਹਾਂ, ਕਿਉਂਕਿ ਜਦੋਂ ਪਬਲਿਕ ਇਨਕਨਵੀਨੀਅੰਸ ਬਹੁਤ ਵੱਡੇ ਲੈਵਲ ਦੀ ਹੋ ਜੇ, ਜਿੱਥੇ ਤੁਸੀਂ ਕੋਈ ਸਟੇਟ ਹਾਈਵੇ ਨਹੀਂ ਬਲਕਿ ਇੱਕ ਨੈਸ਼ਨਲ ਹਾਈਵੇ ਜਿਹੜਾ ਹੈ ਵੀ ਕੁਛ ਘੰਟਿਆਂ ਲਈ ਜਾਮ ਕਰ ਦੋ, ਤਾਂ ਉਹਦਾ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਵੀ ਲੋਕਾਂ ਨੂੰ ਕਿੰਨੀ ਜ਼ਿਆਦਾ ਇਨਕਨਵੀਨੀਅੰਸ, ਕਿਸੇ ਨੂੰ ਕੋਈ ਐਮਰਜੈਂਸੀ ਹੋ ਸਕਦੀ ਹੈ, ਠੀਕ ਹੈ, ਕੋਈ ਮੈਡੀਕਲ ਪੇਸ਼ੈਂਟ ਹੋ ਸਕਦਾ ਕਿਸੇ ਦਾ, ਜਾਂ ਹੋਰ ਕਿਸੇ ਨੂੰ ਬਹੁਤ ਟਾਈਮਲੀ ਪਹੁੰਚਣਾ ਹੋ ਸਕਦਾ। ਉਹ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਹੈ ਸਾਨੂੰ ਇਹ ਐਕਸ਼ਨ ਕਰਨਾ ਪਿਆ।